ਜਰੰਦਰ ਦਿਹਾਤੀ ਦੇ थाना ਸ਼ਾਹਕੋਟੋਂ ਵਿਖੇ ਮਕਦਮਾ ਨੰਬਰ 30 ਮਿਤੀ 25/25 ਜਰਮ 420 6671 ਅਤੇ 82 ਰੈਗੂਲੇਸ਼ਨ ਪ੍ਰੋਪਰਟੀ ਐਕਟ ਦਾ ਦਰਜ ਹੋਇਆ ਜੋ ਇਸ ਮਕਦਮਾ ਵਿੱਚ 6/2/2020 ਨੂੰ ਇੱਕ ਰਜਿਸਟਰੀ ਜੋ ਹਰਦੀਪ ਸਿੰਘ ਪੁੱਤਰ ਬੱਗਾ ਕਰਤਾਰ ਸਿੰਘ ਵਾਸੀ ਪਿੰਡ ਬੱਗਾ ਤੇ ਸੰਜੀਵ ਕੁਮਾਰ ਪੁੱਤਰ ਲੇਟ ਕੇਵਲ ਕ੍ਰਿਸ਼ਨ ਨੇ ਮਦਈ ਮੁਕਦਮਾ ਸ ਨਰਿੰਦਰ ਸਿੰਘ ਚੀਤਾ ਪੁੱਤਰ ਲੇਟ ਸਰ ਰਾਜੀਤ ਸਿੰਘ ਦੀ ਜੋ ਸ਼ਿਕਾਇਤ ਸੀਗੀ ਦੋ ਮਰਲੇ 13 ਸਸਈਆ ਜੋ ਇਹਨਾਂ ਦੋਸ਼ੀਆਂ ਨੇ ਉਹ ਦੋ ਮਰਲੇ 13 ਮਰਲੇ 13 ਸਸਈਆ ਪ੍ਰਾਪਰਟੀ ਨੂੰ ਕਾਗਜ਼ਾਂ ਨੂੰ ਛੇੜ ਛੜ ਕਰਕੇ 12 ਮਰਲੇ 13 ਸਸਈਆ ਦੇ ਨਵੇਂ ਕਾਗਜ਼ ਤਿਆਰ ਕਰਕੇ ਉਹਨਾਂ ਦੀ ਵਰਤੋਂ ਕੀਤੀ ਔਰ ਅੱਗੇ ਰਜਿਸਟਰੀ ਜਿਹੜੀ ਹੈ ਉਹ ਕਰਾ ਦਿੱਤੀ ਜੋ ਇਸ ਮੁਕੱਦਮੇ ਵਿੱਚ ਕੁੱਲ ਪੰਜ ਦੋਸ਼ੀ ਹਨ ਜਿਨ੍ਹਾਂ ਨੂੰ ਜਿਨ੍ਹਾਂ ਵਿੱਚੋਂ ਇੰਸਪੈਕਟਰ ਬਲਿੰਦਰ ਸਿੰਘ ਪੁਲਿਸ ਤਾਮਖਰ थाना ਸ਼ਾਹਕੋਟ ਨੇ ਤੈਨਾਂ ਨੂੰ ਗ੍ਰਿਫਤਾਰ ਕਰ ਲਿਆ ਰਾਜਕੁਮਾਰ ਬਸਨੀਕਾ ਅਤੇ ਹਾਂਸਰਾਏ ਨੰਬਰਦਾਰ ਪਰਮਜੀਤ ਨੰਬਰਦਾਰ ਅਤੇ ਇਸੇ ਚੌਥਾ ਦੋਸ਼ੀ ਜੋ ਹੈਗਾ ਸੰਜੀਵ ਕੁਮਾਰ ਉਹ ਪਹਿਲੇ ਥਾਣੇ ਸ਼ਾਹਕੋਟ ਦੇ ਕਤਲਮ ਕਦਮਾਂ ਦੇ ਚੇਲ੍ਹਚ ਬੰਦਾ ਜਿਹਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ ਅਤੇ ਨਾਲ ਹੀ ਦੋਸ਼ੀ ਹਰਦੀਪ ਸਿੰਘ ਪੁੱਤਰ ਕਰਤਾ ਸਿੰਘ ਵਾਸੀ ਪੱਗਾ ਜੋ ਮੌਕੇ ਤੋਂ ਫਰਾਰ ਹੈ ਉਹਨੇ ਗ੍ਰਿਫਤਾਰ ਕਰਨ ਲਈ ਟੀਮ ਗਈ ਹੋਈ ਹੈ ਜਲਦੀ ਇਹਨੂੰ ਗ੍ਰਿਫਤਾਰ ਕਰਕੇ ਤੇ ਤਫਤੀਸ਼ ਅਗਲੀ ਕਮੇੜ ਕੀਤੀ ਜਾਵੇ ਨਾਨਾ ਵਾਲੀ ਇਸ ਰੋਡ ਦੇ ਵਿੱਚ ਹੋਰ ਕਿੰਨਾ ਵਿਅਕਤੀ ਉਹਦੀ ਸ਼ਮੂਲੀਅਤ ਹੈਗੀ ਆ ਉਹਨਾਂ ਨੂੰ ਤੱਥਾਂ ਦੇ ਆਧਾਰ ਤੇ ਲਿਆ ਕੇ ਤੇ ਜਲਦੀ ਗ੍ਰਿਫਤਾਰ ਕਰ ਲੇ ਦਵਾਂਗਾ ਥੈਂਕ ਯੂ